ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਨਵੇਂ ਸੇਕਰਡ ਹਾਰਟ ਸਕੂਲ ਦੇ ਬਿਲਕੁਲ ਨਜ਼ਦੀਕ new apex colony ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਸ ਘਰ ਤੋਂ ਨਵੇਂ ਸੇਕਰਡ ਹਾਰਟ ਸਕੂਲ ਤੋਂ ਦੂਰੀ ਕਿੰਨੀ ਕੀ ਹੈ, ਆਪਾਂ ਤੁਹਾਨੂੰ ਉਹ ਵੀ ਦਿਖਾਇਆ ਤੇ ਆਪਾਂ ਹੁਣ ਵੇਖਾਂਗੇ ਇਹ ਕੋਠੀ ਵੀ। ਸੋ ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਕਰ ਦਿਓ। ਤੇ ਆਪਾਂ ਹਰ ਇੱਕ ਵੀਡੀਓ 'ਚ ਕਹਿੰਦੇ ਆ ਤੇ ਕਹਿਣੋਂ ਆਪਾਂ ਹਟਣਾ ਵੀ ਨਹੀਂ, ਸੋ ਮਰਜ਼ੀ ਤੁਹਾਡੀ ਹੈ, ਪਰ ਜੇ ਸ਼ੇਅਰ ਕਰ ਦੋਗੇ ਤਾਂ ਕਿਸੇ ਵੀਰ ਭਰਾ ਦੀ ਮਦਦ ਹੋ ਜਾਂਦੀ ਹੈ, ਖਾਸ ਕਰਕੇ ਜਿਹਨੇ ਜਿਸ ਵੀਰ ਭਰਾ ਨੇ ਘਰ ਖਰੀਦਣਾ ਹੁੰਦਾ ਤੇ ਜਿਸ ਨੇ ਵੇਚਣਾ ਹੁੰਦਾ, ਉਹਨਾਂ ਦੀ ਖਾਸ ਕਰਕੇ ਜਿਹੜੀ ਹੈ ਤੁਸੀਂ ਇੱਕ ਮਦਦ ਕਰ ਰਹੇ ਹੁੰਦੇ ਹੋ। ਤੇ ਅੱਜ ਫਿਰ ਗੱਲ ਕਰਦੇ ਹਾਂ ਇਸ ਕੋਠੀ ਦੀ। ਸੋ ਡਬਲ ਸਟੋਰੀ ਇਹ ਕੋਠੀ ਬਣੀ ਹੋਈ ਆ। ਆਪਾਂ ਇਸ ਵੇਲੇ ਹੈਗੇ ਆ ਗਰਾਊਂਡ ਤੇ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ ਤੇ ਦੋਨਾਂ ਦੇ ਨਾਲ ਜਿਹੜਾ ਵਾਸ਼ਰੂਮ ਆ ਅਟੈਚ ਆ। ਗਰਾਊਂਡ ਫਲੋਰ ਤੇ ਜਿਹੜੀ ਆ ਫਰਸ਼ ਜਿਹੜੀ ਉਹ ਲੱਗੀ ਹੋਈ ਆ, ਟਾਇਲਸ ਦਾ ਕੰਮ ਹੋਇਆ ਵੀ ਆ, ਰਸੋਈ ਵਿੱਚ ਕਬਰਡ ਦਾ ਕੰਮ ਬਾਕੀ ਹੈ ਤੇ ਉੱਪਰ ਵੀ ਜਿਹੜਾ ਕੰਮ ਅਧੂਰਾ ਹੈਗਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲ ਆਪਾਂ। ਤੇ ਆਜੋ ਫਿਰ ਰਸੋਈ ਤੋਂ ਬਾਅਦ ਚੱਲਦੇ ਹਾਂ ਇਸ ਕੋਠੀ ਦੇ ਬੈੱਡਰੂਮ ਨੂੰ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਅਟੈਚ ਆ ਤੇ ਬੈਕ ਸਾਈਡ ਤੇ ਜਾਲ ਵੀ ਦਿੱਤਾ ਹੋਇਆ ਹਵਾ ਦੀ ਕ੍ਰੋਸਿੰਗ ਵਾਸਤੇ, ਰੋਸ਼ਨੀ ਵਾਸਤੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਬੈੱਡਰੂਮ। ਸੋ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਬੈੱਡਰੂਮ ਵੀ ਆ, ਨਾਲ ਵਾਸ਼ਰੂਮ ਵੀ ਅਟੈਚ ਆ, ਪਿੱਛੇ ਜਾਲ ਵਾਸਤੇ ਵੀ ਕਾਫੀ ਜਿਹੜੀ ਹੈ ਜਗ੍ਹਾ ਦਿੱਤੀ ਹੋਈ ਹੈ। ਸੋ ਦੋਨਾਂ ਬੈੱਡਰੂਮਾਂ ਦੇ ਵਿੱਚ ਵਾਸ਼ਰੂਮ ਅਟੈਚ ਆ ਤੇ ਵਾਸ਼ਰੂਮ ਦੇ ਜਿਹੜੀ ਆ ਛੱਤ ਆ ਉਹ ਡਾਊਨ ਆ, ਕਿਉਂਕਿ ਉੱਪਰਲੇ ਪਾਸੇ ਜਿਹੜਾ ਸਟੋਰ ਬਣਾਇਆ ਹੋਇਆ, ਆਪਾਂ ਉਹ ਵੀ ਦੇਖਾਂਗੇ। ਤੇ ਚੱਲਦੇ ਹਾਂ ਫਿਰ ਆਪਾਂ ਅਗਲੇ ਬੈੱਡਰੂਮ 'ਚ। ਸੋ ਜੇਕਰ ਇਸ ਕੋਠੀ ਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਤੇਤੀ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇਤੀ ਲੱਖ ਰੁਪਈਆ ਇਸ ਕੋਠੀ ਦੀ ਜਿਹੜੀ ਆ ਡਿਮਾਂਡ ਆ। ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਆ, ਨਕਸ਼ਾ ਪਾਸ ਹੈਗਾ, ਮੱਛੀ ਮੋਟਰ ਲੱਗੀ ਹੋਈ ਆ। ਤੇ ਜੇਕਰ ਆਪਾਂ ਪੋਰਚ ਦੀ ਵੀ ਗੱਲ ਕਰੀਏ ਤਾਂ ਪੋਰਚ ਵੀ ਦਸ ਬਾਏ ਬਾਈ ਦਾ ਪੋਰਚ ਆ। ਸੋ ਵੱਡਾ ਸਾਧਨ ਬੜੇ ਆਰਾਮਦਾਰੀ ਨਾਲ ਖੜਦਾ ਤੇ ਨਾਲ ਟੂ ਵੀਲਰ ਵੀ ਆਪਾਂ ਬੜੇ ਆਰਾਮਦਾਰੀ ਨਾਲ ਖੁੱਲ੍ਹੇ ਡੁੱਲੇ ਜਿਹੜੇ ਆ ਉਹ ਲਾ ਸਕਦੇ ਆ। ਸੋ ਇਹ ਸੀ ਤੇ ਇਹ ਜਿਹੜਾ ਵਾਸ਼ਰੂਮ ਦੇ ਉੱਪਰ ਆਪਾਂ ਸਟੋਰ ਦੀ ਗੱਲ ਕਰਦੇ ਸੀ, ਦੋਨਾਂ ਵਾਸ਼ਰੂਮਾਂ ਦੇ ਉੱਪਰ ਜਿਹੜਾ ਉਹ ਸਟੋਰ ਦਿੱਤਾ ਹੋਇਆ ਤੇ ਟਾਇਲ ਦਾ ਕੰਮ ਜਿਹੜਾ ਹੋਇਆ ਵੀ ਆ ਤੇ ਇੱਕ ਵਾਸ਼ਰੂਮ ਦਾ ਗੇਟ ਜਿਹੜਾ ਜਾਲ ਦੇ ਵਿੱਚ ਵੀ ਦਿੱਤਾ ਹੋਇਆ। ਸੋ ਥੱਲੇ ਦੋ ਬੈੱਡਰੂਮ ਆ, ਇੱਕ ਜਾਲ ਦਿੱਤਾ ਹੋਇਆ ਤੇ ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਆ ਜਿਹੜੇ ਉਹ ਅਟੈਚ ਆ। ਸੋਹਣੇ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ। ਸੋ ਵਾਲ ਪੱਟੀ ਦਾ ਕੰਮ, ਪੀਓਪੀ ਦਾ ਕੰਮ ਜਿਹੜਾ ਗਰਾਊਂਡ ਫਲੋਰ ਤੇ ਵੀ ਬਾਕੀ ਆ, ਤੁਸੀਂ ਦੇਖ ਸਕਦੇ ਹੋ। ਡੋਰ ਵਿੰਡੋਜ਼ ਜਿਹੜੇ ਆ ਉਹ ਲੱਗੇ ਹੋਏ ਆ। ਡਿਮਾਂਡ ਇਹਦੀ ਹੈਗੀ ਆ ਤੇਤੀ ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਆਜੋ ਫਿਰ ਇੱਕ ਝਾਤ ਮਾਰਦੇ ਹਾਂ ਆਪਾਂ ਫਸਟ ਫਲੋਰ ਤੇ।
ਚੱਲਦੇ ਹਾਂ ਤੇ ਦੇਖਦੇ ਹਾਂ। ਸੋ ਜੇਕਰ ਫਰਸ਼ ਦੀ ਆਪਾਂ ਗੱਲ ਕਰੀਏ ਤਾਂ ਕ੍ਰੈਸ਼ਰ ਦਾ ਜਿਹੜਾ ਫਰਸ਼ ਆ ਉਹ ਪਾਇਆ ਹੋਇਆ, ਟਾਇਲਸ ਦਾ ਕੰਮ ਰਹਿੰਦਾ, ਡੋਰ ਵਿੰਡੋ ਦਾ ਕੰਮ ਜਿਹੜਾ ਉੱਪਰ ਬਾਕੀ ਆ। ਉੱਪਰ ਜਾਂ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਹੀ ਜਿਹੜਾ ਕੰਮ ਬਾਕੀ ਹੈ। ਇਹ ਪਿੱਛੇ ਬੈੱਡਰੂਮ ਦੇ ਵਿੱਚ ਸਟੋਰ ਦਿੱਤਾ ਹੋਇਆ ਤੇ ਜਾਲ ਉਸੇ ਤਰ੍ਹਾਂ ਹੀ ਦਿੱਤਾ ਹੋਇਆ ਜਿਵੇਂ ਆਪਾਂ ਗੱਲ ਕਰਦੇ ਸੀਗੇ ਕਿ ਹਵਾ ਵਾਸਤੇ, ਰੋਸ਼ਨੀ ਵਾਸਤੇ। ਸੋ ਨਕਸ਼ਾ ਜਿਹੜਾ ਪਾਸ ਆ ਤੇ ਨਕਸ਼ਾ ਸੋਹਣਾ ਵੀ ਬਣਿਆ ਹੋਇਆ ਇਸ ਕੋਠੀ ਦਾ। ਸੋ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ। ਸੋ ਦੋ ਬੈੱਡਰੂਮ ਆ, ਦੋ ਥੱਲੇ ਬਣੇ ਆ ਤੇ ਦੋ ਹੀ ਉੱਪਰ ਬਣੇ ਆ। ਸੋ ਉੱਪਰਲਾ ਪੋਰਸ਼ਨ ਜਿਹੜਾ ਉਹ ਅਨਕੰਪਲੀਟ ਆ, ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ ਤੇ ਅੱਗੇ ਜਿਹੜੀ ਆ ਇਹ ਬਾਲਕੋਨੀ ਦਿੱਤੀ ਹੋਈ ਹੈ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਆ, new apex colony ਕੱਚਾ ਦਸਾਂਝ ਰੋਡ ਦੇ ਨੇੜੇ ਆ, ਨੇੜੇ ਇਹ ਸੇਕਰਡ ਹਾਰਟ ਸਕੂਲ ਆ ਨਵਾਂ ਜਿਹੜਾ ਬਣਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਰਜਿਸਟਰੀ ਵਾਲੀ ਜਗ੍ਹਾ ਹੈਗੀ ਆ, ਨਕਸ਼ਾ ਪਾਸ ਆ, ਫਰੰਟ ਉੱਨੀ ਫੁੱਟ ਆ, ਮੱਛੀ ਮੋਟਰ ਲੱਗੀ ਹੋਈ ਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਤੇ ਤਿੰਨ ਕੁ ਸਾਲ ਹੋਇਆ ਇਸ ਕੋਠੀ ਨੂੰ ਬਣੇ ਨੂੰ। ਸੋ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ।